ਤੇ ਇਹਨਾਂ ਨੇ ਅੱਜ ਤੱਕ ਵੀ ਉਹੀ ਮੁੱਦਾ ਰੱਖਿਆ ਹੋਇਆ ਕਿ ਅੱਜ ਤੁਹਾਡੀਆਂ ਗਲੀਆਂ ਪੱਕੀਆਂ ਕਰਾ ਦਾਂਗੇ, ਨਾਲੀਆਂ ਪੱਕੀਆਂ ਕਰਾ ਦਾਂਗੇ, ਤੁਹਾਡੇ ਪਿੰਡ 'ਚ ਨਸ਼ਾ ਖਤਮ ਕਰ ਦਾਂਗੇ। ਉਹ ਅੱਜ ਤੱਕ ਵੀ 60 ਸਾਲਾਂ ਦੇ ਵਿੱਚ ਕੋਈ ਨਸ਼ਾ ਖਤਮ ਨਹੀਂ ਹੋਇਆ। ਔਰ ਜਦੋਂ ਸਰਕਾਰ ਆ ਕੇ ਵਾਅਦਾ ਕਰਦੇ ਨੇ, ਜਿਹੜੇ ਲੀਡਰ ਨੇ, ਲੀਡਰ ਬਣਨ ਤੋਂ ਪਹਿਲਾਂ ਇਹ ਤੁਹਾਡੇ ਮਾਂ ਦੇ ਨਾਲ ਆਪਣੀ ਤੁਹਾਡੀ ਮਾਂ ਨੂੰ ਮਾਂ ਵੀ ਕਹਿਣਗੇ, ਤੁਹਾਡੇ ਭਰਾ ਨੂੰ ਭਰਾ ਵੀ ਕਹਿਣਗੇ, ਤੁਹਾਡੇ ਪੁੱਤ ਨੂੰ ਪੁੱਤ ਵੀ ਕਹਿਣਗੇ। ਚੌਂਕਾਂ ਦੇ ਜਿਹੜੇ ਲੋਕ ਇਹਨਾਂ ਦੇ ਹਮਾਇਤੀ ਖੜ੍ਹੇ ਹੁੰਦੇ ਇਹਨਾਂ ਨੂੰ ਮਿਲਣ ਵਾਸਤੇ, ਤੇ ਇਹਨਾਂ ਦੇ ਗਨਮੈਨ ਇਹਨਾਂ ਨੂੰ ਚੱਕ ਚੱਕ ਕੇ ਪਿੱਛੇ ਮਾਰਦੇ ਨੇ। ਇਹ ਉਹ ਲੋਕ ਨੇ ਕਿ ਲੋਕ ਇਹ ਉਹ ਲੋਕ ਨੇ ਜਿਹੜੇ ਲੱਖਾਂ ਕਰੋੜਾਂ ਰੁਪਇਆ ਆਪਣਾ ਯੂਜ਼ ਕਰਕੇ ਇਹ ਅੱਜ ਦੀ ਡੇਟ ਦੇ ਵਿੱਚ ਜਿਹੜਾ ਇਹ ਲੀਡਰੀ ਹੈ, ਇਹ ਵਪਾਰ ਬਣ ਚੁੱਕਾ ਵਾ ਕਿ ਇੰਨੇ ਕਰੋੜ ਰੁਪਏ ਲਾਓ ਤੇ ਇੰਨੇ ਕਰੋੜ ਰੁਪਏ ਕਮਾਓ। ਇਹ ਸਾਡਾ ਲੱਖਾਂ ਰੁਪਇਆ, ਲੱਖਾਂ ਕਰੋੜਾਂ ਰੁਪਇਆ, ਜਦੋਂ ਅਸੀਂ ਕਹਿੰਦੇ ਹਾਂ ਆਪਾਂ ਸਵੇਰ ਤੋਂ ਬਰੱਸ਼ ਕਰਦੇ ਹਾਂ ਤੇ ਅਸੀਂ ਉਦੋਂ ਸਰਕਾਰ ਨੂੰ ਟੈਕਸ ਦੇਣਾ ਸ਼ੁਰੂ ਕਰ ਦਿੰਦੇ ਹਾਂ, ਤੇ ਸਾਡੇ ਲੱਖਾਂ ਕਰੋੜਾਂ ਰੁਪਇਆ ਜਿਹੜਾ ਟੈਕਸ ਦਾ ਵਾ ਇਹ ਲੋਕ ਆਪਣੇ ਵੋਟਾਂ ਦੇ ਲਾਉਂਦੇ ਨੇ।
ਕੰਮ ਕਰਦੇ ਜਾ ਰਹੇ।
ਔਰ ਤੁਸੀਂ, ਮੈਂ ਨਹੀਂ ਕਹਿੰਦਾ ਵੋਟ ਨਾ ਲਾਓ, ਵੋਟ ਲਾਓ, ਪਰ ਇੰਨਾ ਡਿਸਟੈਂਸ ਯਾਰ, ਇੰਨਾ ਘੱਟ ਡਿਸਟੈਂਸ ਤੇ ਮੈਂ ਕਹਿੰਦਾ 10-10 ਦੁਕਾਨਾਂ ਛੱਡ ਛੱਡ ਕੇ ਐਡੇ ਐਡੇ ਵੱਡੇ ਬੋਰਡ ਲਾਏ ਹੋਏ, ਉਹਦਾ ਜਿਹੜਾ ਪੈਸਾ ਉਹ ਜਨਤਾ ਦਾ ਉਹ ਕਿੱਥੇ ਜਾਂਦਾ? ਜਦੋਂ ਇਹ ਪੈਸਾ ਲੱਖਾਂ ਕਰੋੜਾਂ ਰੁਪਏ, ਉਸ ਤੋਂ ਬਾਅਦ ਤੁਹਾਨੂੰ ਇਹ ਪਹਿਲਾਂ ਜਿਹੜਾ ਇਹਨਾਂ ਦਾ ਚੱਲਦਾ ਹੁੰਦਾ ਸੀਗਾ ਕਿ ਜਦੋਂ ਵੋਟਾਂ ਤੋਂ ਪਹਿਲਾਂ, ਮੈਂ ਨਹੀਂ ਕਹਿੰਦਾ, ਲੋਕ ਕਹਿੰਦੇ ਨੇ, ਮੈਂ ਵੀ ਕਹਿੰਦਾ 20 ਸਾਲ ਮੈਨੂੰ ਇਹ ਦੇਖਦੇ ਹੋ ਗਏ ਜਦ ਦੀ ਮੈਂ ਹੋਸ਼ ਸੰਭਾਲੀ ਹੈ, ਤੇ ਜਦੋਂ ਲੀਡਰ ਆਪਣੇ ਵੋਟਾਂ ਮੰਗਣ ਆਉਂਦੇ ਨੇ ਉਦੋਂ ਤੇ ਦਾਰੂ ਸ਼ਰਾਬ ਤੇ ਨਸ਼ੇ ਦਾ ਆਪ ਲੋਕਾਂ ਨੂੰ ਵੰਡਦੇ ਨੇ। ਉਸ ਤੋਂ ਬਾਅਦ ਇਹ ਤੁਹਾਡੇ ਨਾਲ ਵਾਅਦਾ ਕਰਦੇ ਸੀ ਨਸ਼ਾ ਖਤਮ ਕਰ ਦਾਂਗੇ, ਇਹ ਕਿੱਥੋਂ ਕਰ ਦੇਣਗੇ ਨਸ਼ਾ ਖਤਮ?
ਹਾਂਜੀ ਬਾਈ, ਪੰਜਾਬ ਦੇ ਵਿੱਚ ਲੋਕ ਸਭਾ ਚੋਣਾਂ ਹੋਣ ਜਾ ਰਹੀਆਂ ਨੇ। ਹਮੇਸ਼ਾ ਤੁਸੀਂ ਵੱਖ-ਵੱਖ ਮੁੱਦਿਆਂ ਤੇ ਆਪਣੀ ਆਵਾਜ਼ ਚੱਕਦੇ ਰਹਿੰਦੇ ਹੋ। ਇਸ ਵਾਰ ਵੀ ਤੁਸੀਂ ਲੀਡਰਾਂ ਨੂੰ ਬੜੀਆਂ ਵੱਡੀਆਂ ਗੱਲਾਂ ਆਖ ਰਹੇ ਹੋ। ਅਜਿਹਾ ਕੀ ਹੋ ਗਿਆ ਲੀਡਰਾਂ ਨਾਲ, ਕਿਹੜੀ ਰੰਜਿਸ਼ ਹੋ ਗਈ ਤੁਹਾਡੀ?
ਨਹੀਂ ਦੇਖੋ, ਸਾਰਿਆਂ ਨੂੰ ਪਹਿਲਾਂ ਤਾਂ ਜੈ ਸ਼੍ਰੀ ਰਾਮ, ਜੈ ਮਹਾਕਾਲੀ, ਸ਼੍ਰੀ ਵਾਹਿਗੁਰੂ ਜੀ ਦਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਦੀ ਫਤਿਹ ਜੀ। ਦੇਖੋ, ਗੱਲ ਹੈ ਕਿ ਮੁੱਦਾ ਜਿਹੜੀ ਹੁਣ ਲੋਕ ਸਭਾ ਦਾ ਚੱਲ ਰਿਹਾ ਕਿ ਇੱਥੇ ਪੰਜਾਬ ਦੇ ਲੋਕ ਜਿਹੜੇ ਨੇ ਸੋਚ ਸਮਝ ਕੇ ਕਿਸੇ ਨੂੰ ਵੋਟ ਪਾਉਣ, ਕਿਉਂਕਿ ਇਹ ਉਹੀ ਲੀਡਰ ਨੇ ਜਿਹੜੇ ਅੱਜ ਤੋਂ ਜਦੋਂ ਆਪਣਾ ਪੰਜਾਬ ਤੇ ਹਰਿਆਣਾ ਲੱਗ ਗਿਆ ਸੀ 1966 ਦੇ ਵਿੱਚ, ਤਕਰੀਬਨ 60 ਸਾਲ ਦੇ ਕਰੀਬ ਹੋ ਚੱਲੇ, ਤੇ ਇਹਨਾਂ ਨੇ ਅੱਜ ਤੱਕ ਵੀ ਉਹੀ ਮੁੱਦਾ ਰੱਖਿਆ ਹੋਇਆ ਕਿ ਅੱਜ ਤੁਹਾਡੀਆਂ ਗਲੀਆਂ ਪੱਕੀਆਂ ਕਰਾ ਦਾਂਗੇ, ਨਾਲੀਆਂ ਪੱਕੀਆਂ ਕਰਾ ਦਾਂਗੇ, ਤੁਹਾਡੇ ਪਿੰਡ 'ਚ ਨਸ਼ਾ ਖਤਮ ਕਰ ਦਾਂਗੇ। ਉਹ ਅੱਜ ਤੱਕ ਵੀ 60 ਸਾਲਾਂ ਦੇ ਵਿੱਚ ਕੋਈ ਨਸ਼ਾ ਖਤਮ ਨਹੀਂ ਹੋਇਆ। ਔਰ ਜਦੋਂ ਸਰਕਾਰ ਆ ਕੇ ਵਾਅਦਾ ਕਰਦੇ ਨੇ, ਜਿਹੜੇ ਲੀਡਰ ਨੇ, ਲੀਡਰ ਬਣਨ ਤੋਂ ਪਹਿਲਾਂ ਇਹ ਤੁਹਾਡੇ ਮਾਂ ਦੇ ਨਾਲ ਆਪਣੀ ਤੁਹਾਡੀ ਮਾਂ ਨੂੰ ਮਾਂ ਵੀ ਕਹਿਣਗੇ, ਤੁਹਾਡੇ ਭਰਾ ਨੂੰ ਭਰਾ ਵੀ ਕਹਿਣਗੇ, ਤੁਹਾਡੇ ਪੁੱਤ ਨੂੰ ਪੁੱਤ ਵੀ ਕਹਿਣਗੇ। ਤੇ ਜਦੋਂ ਇਹ ਲੀਡਰ ਬਣ ਜਾਂਦੇ, ਉਸ ਤੋਂ ਬਾਅਦ ਇਹਨਾਂ ਦੇ ਜਿਹੜੇ ਨਾਲ ਸਿਕਿਉਰਿਟੀ ਏਜੰਸੀਆਂ ਲੱਗ ਜਾਂਦੀਆਂ ਨੇ। ਉਸ ਤੋਂ ਬਾਅਦ ਇਹ ਉਹੀ ਲੋਕਾਂ ਨੂੰ ਚੌਂਕਾਂ ਦੇ ਜਿਹੜੇ ਲੋਕ ਇਹਨਾਂ ਦੇ ਹਮਾਇਤੀ ਖੜ੍ਹੇ ਹੁੰਦੇ ਇਹਨਾਂ ਨੂੰ ਮਿਲਣ ਵਾਸਤੇ, ਤੇ ਇਹਨਾਂ ਦੇ ਗਨਮੈਨ ਇਹਨਾਂ ਨੂੰ ਚੱਕ ਚੱਕ ਕੇ ਪਿੱਛੇ ਮਾਰਦੇ ਨੇ। ਇਹ ਉਹ ਲੋਕ ਨੇ ਕਿ ਲੋਕ ਇਹ ਉਹ ਲੋਕ ਨੇ ਜਿਹੜੇ ਲੱਖਾਂ ਕਰੋੜਾਂ ਰੁਪਇਆ ਆਪਣਾ ਯੂਜ਼ ਕਰਕੇ ਇਹ ਅੱਜ ਦੀ ਡੇਟ ਦੇ ਵਿੱਚ ਜਿਹੜਾ ਇਹ ਲੀਡਰੀ ਹੈ, ਇਹ ਵਪਾਰ ਬਣ ਚੁੱਕਾ ਵਾ ਕਿ ਇੰਨੇ ਕਰੋੜ ਰੁਪਏ ਲਾਓ ਤੇ ਇੰਨੇ ਕਰੋੜ ਰੁਪਏ ਕਮਾਓ।
ਠੀਕ ਹੈ, ਲੱਗਦਾ ਬਾਈ ਆਉਣ ਵਾਲੇ ਟਾਈਮ ਦੇ ਵਿੱਚ, ਦਿਨਾਂ ਦੇ ਵਿੱਚ ਅਜਿਹੇ ਸ਼ਹਿਰ ਦੇ ਵੀ ਹਾਲਾਤ ਹੋ ਜਾਣੇ ਨੇ, ਪਿੰਡਾਂ ਕਸਬਿਆਂ ਦੇ ਵਿੱਚ ਪੋਸਟਰ ਹੀ ਪੋਸਟਰ ਚਿਪਕੇ ਜਾਣੇ ਨੇ ਵੀ ਅਸੀਂ ਆਹ ਕੰਮ ਕਰ ਦਿੱਤੇ, ਆਹ ਕੰਮ ਕਰਨ ਜਾ ਰਹੇ ਹਾਂ।
ਇਹ ਸਾਡਾ ਲੱਖਾਂ ਰੁਪਇਆ, ਲੱਖਾਂ ਕਰੋੜਾਂ ਰੁਪਇਆ, ਜਦੋਂ ਅਸੀਂ ਕਹਿੰਦੇ ਹਾਂ ਆਪਾਂ ਸਵੇਰ ਤੋਂ ਬਰੱਸ਼ ਕਰਦੇ ਹਾਂ ਅਤੇ ਅਸੀਂ ਉਦੋਂ ਸਰਕਾਰ ਨੂੰ ਟੈਕਸ ਦੇਣਾ ਸ਼ੁਰੂ ਕਰ ਦਿੰਦੇ ਹਾਂ ਅਤੇ ਸਾਡੇ ਲੱਖਾਂ ਕਰੋੜਾਂ ਰੁਪਏ ਜਿਹੜਾ ਟੈਕਸ ਦਾ ਵਾ, ਇਹ ਲੋਕ ਆਪਣੇ ਵੋਟਾਂ 'ਤੇ ਲਾਉਂਦੇ ਨੇ। ਔਰ ਤੁਸੀਂ, ਮੈਂ ਨਹੀਂ ਕਹਿੰਦਾ ਵੋਟ ਨਾ ਲਾਓ, ਵੋਟ ਲਾਓ, ਪਰ ਇੰਨਾ ਡਿਸਟੈਂਸ ਯਾਰ, ਇੰਨਾ ਘੱਟ ਡਿਸਟੈਂਸ 'ਤੇ, ਮੈਂ ਕਹਿੰਦਾ 10-10 ਦੁਕਾਨਾਂ ਛੱਡ ਛੱਡ ਕੇ ਐਡੇ ਐਡੇ ਵੱਡੇ ਬੋਰਡ ਲਾਏ ਹੋਏ, ਉਹਦਾ ਜਿਹੜਾ ਪੈਸਾ ਉਹ ਜਨਤਾ ਦਾ ਉਹ ਕਿੱਥੇ ਜਾਂਦਾ? ਜਦੋਂ ਇਹ ਪੈਸਾ ਲੱਖਾਂ ਕਰੋੜਾਂ ਰੁਪਏ, ਉਸ ਤੋਂ ਬਾਅਦ ਤੁਹਾਨੂੰ ਇਹ ਪਹਿਲਾਂ ਜਿਹੜਾ ਇਹਨਾਂ ਦਾ ਚੱਲਦਾ ਹੁੰਦਾ ਸੀਗਾ ਕਿ ਜਦੋਂ ਵੋਟਾਂ ਤੋਂ ਪਹਿਲਾਂ, ਮੈਂ ਨਹੀਂ ਕਹਿੰਦਾ, ਲੋਕ ਕਹਿੰਦੇ ਨੇ, ਮੈਂ ਵੀ ਕਹਿੰਦਾ 20 ਸਾਲ ਮੈਨੂੰ ਇਹ ਦੇਖਦੇ ਹੋ ਗਏ ਜਦ ਦੀ ਮੈਂ ਹੋਸ਼ ਸੰਭਾਲੀ ਹੈ, ਅਤੇ ਜਦੋਂ ਲੀਡਰ ਆਪਣੇ ਵੋਟਾਂ ਮੰਗਣ ਆਉਂਦੇ ਨੇ ਉਦੋਂ ਤਾਂ ਦਾਰੂ, ਸ਼ਰਾਬ ਸੇਵਨ, ਨਸ਼ੇ ਦਾ ਆਪ ਲੋਕਾਂ ਨੂੰ ਵੰਡਦੇ ਨੇ। ਉਸ ਤੋਂ ਬਾਅਦ ਇਹ ਤੁਹਾਡੇ ਨਾਲ ਵਾਅਦਾ ਕਰਦੇ ਸੀ ਨਸ਼ਾ ਖਤਮ ਕਰ ਦਾਂਗੇ, ਕਿੱਥੋਂ ਕਰ ਦੇਣਗੇ ਨਸ਼ਾ ਖਤਮ? ਨਸ਼ਾ ਖਤਮ ਵਾਸਤੇ ਇਹਨਾਂ ਕੋਲ 4-5 ਮੁੱਦੇ ਨੇ। ਇੱਕ ਗਲੀਆਂ ਪੱਕੀਆਂ ਕਰ ਦਾਂਗੇ, ਨਸ਼ਾ ਖਤਮ ਕਰ ਦਾਂਗੇ ਅਤੇ ਲੋਕਾਂ ਦੀਆਂ ਨਾਲੀਆਂ ਪੱਕੀਆਂ ਕਰ ਦਾਂਗੇ ਔਰ ਇੱਥੋਂ ਚਿੱਟਾ ਖਤਮ ਕਰ ਦਾਂਗੇ। ਪਹਿਲਾਂ ਤਾਂ ਇਹਨਾਂ ਦਾ ਸੀਗਾ ਸ਼ਰਾਬ ਖਤਮ ਕਰ ਦਾਂਗੇ, ਇਹ ਖਤਮ ਕਰ ਦਾਂਗੇ, ਹੁਣ ਤਾਂ ਚਿੱਟੇ ਆ। ਹਰ ਬੰਦਾ ਤੁਹਾਡੇ ਨਾਲ ਇਹ ਵਾਅਦਾ ਕਰਕੇ ਆਉਂਦਾ ਕਿ ਇੱਥੇ ਅਸੀਂ ਨਸ਼ਾ ਖਤਮ ਕਰ ਦਾਂਗੇ, ਉਸ ਤੋਂ ਬਾਅਦ ਉਹ 5 ਸਾਲ ਦਿਖਦਾ ਨਹੀਂ। ਔਰ ਉਸ ਤੋਂ ਬਾਅਦ ਮੈਂ ਇੱਕ ਗੱਲ ਹੋਰ ਕਹਿੰਦਾ, ਜਦੋਂ ਆਪਾਂ ਕਿਸੇ MLA MP ਨੂੰ ਮਿਲਣਾ ਹੁੰਦਾ ਵੋਟਾਂ ਤੋਂ ਪਹਿਲਾਂ ਤਾਂ ਇੱਕ ਨੰਬਰ 12-12 ਵਜੇ ਤੱਕ ਚੱਲਦਾ ਹੁੰਦਾ, 12-12 ਵਜੇ ਤੱਕ ਤੁਹਾਨੂੰ ਇਹਨਾਂ ਨੂੰ ਫੋਨ ਕਰ ਲਓ, ਇਹ ਫੋਨ ਚੱਕਣਗੇ, ਤੁਹਾਡੇ ਹਰ ਗੱਲ ਸੁਣਨਗੇ। ਜਦੋਂ MLA MP ਬਣਨ ਤੋਂ ਬਾਅਦ ਜਦੋਂ ਇਹਨਾਂ ਦੇ 20-20 ਤਾਂ ਇਹਨਾਂ ਦੇ PA ਹੋ ਜਾਂਦੇ ਆ, ਔਰ ਘੱਟੋ ਘੱਟ MLA ਸਾਹਿਬ ਨਾਲ ਗੱਲ ਕਰਨ ਵਾਸਤੇ ਤੁਹਾਨੂੰ ਇੱਕ ਇੱਕ ਹਫ਼ਤਾ ਲੱਗ ਜਾਂਦਾ, ਔਰ ਇਹਨਾਂ ਦੇ ਦਫ਼ਤਰਾਂ ਦੇ ਗੇੜੇ ਮਾਰਨੇ ਪੈਂਦੇ ਆ।
ਉਹੀ ਉਮੀਦਵਾਰ ਹੁਣ ਲੋਕਾਂ ਤੱਕ ਪਹੁੰਚਣਗੇ, ਲੱਗਦਾ ਫਿਰ ਉਹੀ ਉਮੀਦਵਾਰ ਬਾਅਦ ਲੋਕਾਂ ਨੂੰ ਮਿਲਦੇ ਨੇ ਅਸਲ 'ਚ?
ਦੇਖੋ, ਮੈਂ ਕਹਿੰਦਾ ਕਿ ਪੰਜਾਬ ਦੀ ਜਨਤਾ ਜਿਹੜੀ ਹੈ, ਪੰਜਾਬ ਦੀ ਜਨਤਾ 'ਚ ਸਭ ਤੋਂ ਵੱਧ ਪਾਵਰ ਆ, ਔਰ ਕਹਿੰਦੇ ਜਨਤਾ ਸਭ ਤੋਂ ਮੇਨ ਹੁੰਦੀ ਹੈ ਕਿ ਜਿਹਨੇ ਲੀਡਰ ਨੂੰ ਜਿਤਾਉਣਾ ਹੁੰਦਾ, ਸਭ ਤੋਂ ਵੱਧ ਆਪਣੇ ਕੋਲ ਕੀ ਪਾਵਰ ਆ? ਆਪਣੀ ਵੋਟ। ਜਿਹੜੇ ਬੰਦੇ ਨੇ ਆਪਣੀ ਵੋਟ ਹੈ, ਆਪਣੀ ਵੋਟ ਕਹਿੰਦੇ ਨਾ, ਵੋਟ ਬੜੀ ਕੀਮਤੀ ਹੈ। ਲੋਕਾਂ ਨੂੰ ਆਪਣੀ ਵੋਟ ਦੀ ਅਹਿਮੀਅਤ ਨਹੀਂ ਪਤਾ ਤੁਹਾਡੀ ਵੋਟ ਦੀ ਅਹਿਮੀਅਤ ਕੀ ਹੈ।
ਹੂੰ
ਜਦੋਂ ਤੁਹਾਨੂੰ ਆਪਣੀ ਵੋਟ ਦੀ ਅਹਿਮੀਅਤ ਦਾ ਪਤਾ ਲੱਗ ਜੂਗਾ, ਤੁਹਾਨੂੰ ਪਤਾ ਲੱਗ ਜੂ, ਉਹ ਲੀਡਰਾਂ ਨੂੰ ਵੀ ਪਤਾ ਲੱਗ ਜੂ ਤੁਹਾਡੀ ਅਹਿਮੀਅਤ ਕੀ ਹੈ। ਉਹੀ ਲੋਕ ਜਿਹੜੇ ਤੁਹਾਨੂੰ ਗੁੰਮਰਾਹ ਕਰਦੇ ਨੇ, ਭੋਲੀਆਂ ਭਾਲੀਆਂ ਗੱਲਾਂ ਕਰਕੇ ਤੁਹਾਨੂੰ ਗੁੰਮਰਾਹ ਕਰਦੇ ਨੇ। ਆਪਾਂ ਲੋਕ ਸੋਚਦੇ ਹਾਂ ਕਿ ਨਹੀਂ, ਇਹ ਲੀਡਰ ਚੰਗਾ ਵਾ, ਪਿਛਲਾ ਮਾੜਾ ਸੀ। ਰੀਜ਼ਨ ਕੀ ਹੁੰਦਾ? ਮੈਂ ਤੁਹਾਨੂੰ ਅੱਜ ਐਗਜ਼ਾਮਪਲ ਦੇਣ ਲੱਗਾ। ਅੱਜ ਤੋਂ 3 ਦਿਨ ਪਹਿਲਾਂ ਤੁਸੀਂ ਕਿਹੜੇ ਰੰਗ ਦੇ ਬੂਟ ਪਾਏ ਸੀ, ਕਿਹੜੇ ਰੰਗ ਦੇ ਕੱਪੜੇ ਪਾਏ ਸੀ, ਸ਼ਾਇਦ ਤੁਹਾਨੂੰ ਨਾ ਯਾਦ ਹੋਵੇ।
ਹੂੰ
ਉਹੀ ਗੱਲ ਆ ਕਿ 5 ਸਾਲ ਪਹਿਲਾਂ, ਜਿਹੜੇ 5 ਸਾਲ ਪਹਿਲਾਂ ਸਰਕਾਰ ਨੇ ਕਿਹੜੇ ਕੰਮ ਕੀਤੇ ਹੈਗੀ ਆ ਜੀ, ਤੁਸੀਂ ਸਾਨੂੰ ਵੋਟ ਪਾਓ, ਅਸੀਂ ਪੰਜਾਬ ਦਾ ਭਵਿੱਖ ਸੰਵਾਰਾਂਗੇ, ਪੰਜਾਬ ਤੋਂ ਗਰੀਬੀ ਖਤਮ ਕਰਾਂਗੇ। ਮੈਂ ਤਾਂ ਇਹ ਗੱਲ ਸੁਣਦੇ ਸੁਣਦੇ ਨੂੰ ਇੰਨੇ ਸਾਲ ਹੋ ਗਏ ਕਿ ਪੰਜਾਬ ਦੇ ਵਿੱਚ ਇੰਨੇ ਸਾਲਾਂ ਤੋਂ ਅੱਜ ਤੱਕ ਗਰੀਬੀ ਨਹੀਂ ਖਤਮ ਹੋਈ, ਪੰਜਾਬ ਦੇ ਵਿੱਚ ਨਸ਼ਾ ਨਹੀਂ ਖਤਮ ਹੋਇਆ, ਪੰਜਾਬ ਦੀਆਂ ਗਲੀਆਂ ਨਹੀਂ ਪੱਕੀਆਂ ਹੋਈਆਂ, ਪੰਜਾਬ ਲੋਕ ਜਿਹੜੇ ਨੇ ਬਾਕੀ ਮੁਲਕਾਂ ਦੇ ਚੰਦ 'ਤੇ ਪਹੁੰਚ ਗਏ, ਸੂਰਜ 'ਤੇ ਪਹੁੰਚਣ ਦੀ ਤਿਆਰੀ ਕਰ ਰਹੇ, ਸਾਡੇ ਲੀਡਰ ਹਜੇ ਗਲੀਆਂ ਪੱਕੀਆਂ ਕਰਾਉਣ ਲੱਗੇ।
ਹੂੰ
ਮੈਂ ਤਾਂ ਇਸ ਗੱਲ ਨੂੰ ਤੁਹਾਡੇ ਕੋਲ ਜਵਾਬ ਮੰਗਦਾ ਕਿ ਮੈਂ ਕਿਸੇ ਦਾ ਹਿਮਾਇਤੀ ਨਹੀਂ ਹਾਂ, ਮੈਂ ਕਿਸੇ ਪਾਰਟੀ ਨੂੰ ਬਿਲੋਂਗ ਨਹੀਂ ਕਰਦਾ, ਮੈਂ ਤਾਂ ਇੱਕ ਜਨਤਾ ਦੀ ਗੱਲ ਕਰਦਾ, ਇੱਕ ਆਮ ਪਬਲਿਕ ਦੀ ਗੱਲ ਕਰਦਾ।
ਹੂੰ ਲੱਗਦਾ 1966 ਤੋਂ ਜੇ ਪੰਜਾਬ ਦੀ ਸਥਾਪਨਾ ਕੀਤੀ ਗਈ ਹੈ, ਜਦੋਂ ਤੋਂ ਹੁਣ ਤੱਕ ਅਸੀਂ ਨਾ ਤਾਂ ਚੰਗਾ ਐਜੂਕੇਸ਼ਨ ਸਿਸਟਮ ਬਣਾ ਸਕੇ ਹਾਂ, ਨਾ ਸਿਹਤ ਵਿਭਾਗ ਦੀ ਗੱਲਾਂ ਕਰ ਲਈਏ, ਸਿਹਤ ਨੂੰ ਉਹ ਚੰਗੇ ਹੋਸਪਿਟਲ ਲੈ ਕੇ ਆ ਰਹੇ ਆ, ਨਾ ਚੰਗਾ ਪ੍ਰਬੰਧ ਕਰ ਸਕਿਆ ਹੁਣ ਤੱਕ।
ਮੈਂ ਤਾਂ ਇੱਕ ਗੱਲ ਦੇਖੋ, 1966 ਦੇ ਵਿੱਚ ਪੰਜਾਬ ਤੇ ਹਰਿਆਣਾ ਅਲੱਗ ਹੋਏ ਸੀਗੇ। ਉਸ ਤੋਂ ਬਾਅਦ ਆਪਣੇ ਪੰਜਾਬ ਦੇ ਵਿੱਚ ਨਾ ਤਾਂ ਕੋਈ ਇੱਦਾਂ ਦੀ ਕੋਈ ਫੈਸਿਲਿਟੀ ਬਣੀ ਹੈ, ਨਾ ਤਾਂ ਇੱਦਾਂ ਦੀ ਕੋਈ ਸਰਕਾਰ ਨੇ ਕੋਈ ਇਹੋ ਜਿਹੀ ਫੈਸਿਲਿਟੀ ਬਣਾਈ। ਉਲਟਾ ਤਾਂ ਪਿੱਛੇ ਜਿਹੇ ਇੱਕ ਸੁਣਨ 'ਚ ਆਇਆ ਸੀਗਾ, ਸੈਂਟਰ ਸਰਕਾਰ ਵੱਲੋਂ ਐਂਬੂਲੈਂਸਾਂ ਮਿਲੀਆਂ ਸੀ ਅਤੇ ਇੱਥੇ ਦੀ ਸਰਕਾਰ ਨੇ ਆਪਣੀਆਂ ਫੋਟੋਆਂ ਲਾ ਲਈਆਂ ਸੀਗੀਆਂ। ਸਾਈਕਲ ਮਿਲੇ ਸੀ ਕਿਸੇ ਹੋਰ ਤੋਂ ਅਤੇ ਇਹਨਾਂ ਨੇ ਆਪਣੇ ਫੋਟੋ ਲਾ ਲਏ ਸੀ। ਮੈਨੂੰ ਕਈ ਚੀਜ਼ਾਂ ਨੇ ਲੋਕਾਂ ਨੂੰ ਗੁੰਮਰਾਹ ਕਰਨ ਲਈ। ਅੱਜ ਦੀ ਜਨਤਾ ਜਿਹੜੀ ਆ ਉਹ ਗੁੰਮਰਾਹ ਨਹੀਂ ਹੋਊਗੀ, ਪੜ੍ਹੀ ਲਿਖੀ ਜਨਤਾ ਵਾ। ਔਰ ਜਿੰਨੇ ਪੰਜਾਬ ਵਿੱਚ ਮੇਰੇ ਪੰਜਾਬੀ ਰਹਿ ਗਏ ਨੇ, ਜਿੰਨੇ ਪੰਜਾਬ ਵਿੱਚ ਮੇਰੇ ਪੰਜਾਬੀ ਰਹਿ ਗਏ ਨੇ, ਉਹਨਾਂ ਨੂੰ ਹੱਥ ਜੋੜ ਕੇ ਬੇਨਤੀ ਆਪਣੀ ਵੋਟ ਦੀ ਅਹਿਮੀਅਤ ਪਛਾਣੋ। ਇਹ ਨਾ ਹੋਵੇ ਕਿ ਪੰਜਾਬ ਦੇ ਵਿੱਚ ਆਏਂ ਆਪਾਂ ਇਹ ਲੀਡਰਾਂ ਦੇ ਝਾਂਸੇ 'ਚ ਆਈ ਜਾਈਏ ਅਤੇ ਆਪਾਂ ਆਪਣੀ ਵੋਟ ਦਾ ਗਲਤ ਮੈਂ ਤਾਂ ਪੰਜਾਬ ਦੀ ਜਨਤਾ ਨੂੰ ਇਹ ਗੱਲ ਕਹੂੰਗਾ, ਅਗਰ ਕੋਈ ਵੀ ਲੀਡਰ ਤੁਹਾਡੇ ਕੋਲ ਹੱਥ ਜੋੜ ਕੇ ਆਉਂਦਾ ਕਿ ਮੈਂ ਪੰਜਾਬ ਦੀ ਸੇਵਾ ਕਰੂੰਗਾ, ਮੈਂ ਪੰਜਾਬ ਦੇ ਵਿੱਚ ਨਸ਼ਾ ਖਤਮ ਕਰ ਦੂੰਗਾ, ਪੰਜਾਬ ਦੀ ਗਰੀਬੀ, ਪੰਜਾਬ ਦੇ ਨਾਲੀਆਂ, ਪੰਜਾਬ ਦੀ ਸੜਕਾਂ ਪੱਕੇ ਕਰ ਦੂੰਗਾ, ਤੇ ਉਹਨਾਂ ਤੋਂ ਅਸ਼ਟਾਮ ਲੈ ਲਿਓ, ਅਸ਼ਟਾਮ ਲਿਖਵਾ ਕੇ, ਕਿ ਮੁੜ ਕੇ ਇਹ ਨਾ ਹੋਵੇ ਸਾਡੇ ਪੰਜਾਬ ਦੇ ਵਿੱਚ ਹਰ ਸਾਲ 5 ਸਾਲ ਬਾਅਦ ਹੱਥ ਜੋੜ ਕੇ ਆ ਜਾਂਦੇ ਆ। ਤੇ ਇਹਨਾਂ ਨੂੰ ਇਹ ਗੱਲ ਕਹੋ ਕਿ ਸਾਨੂੰ ਅਸ਼ਟਾਮ 'ਤੇ ਲਿਖ ਕੇ ਦਿਓ, ਆਪਣੀ ਮੋਹਰ ਲਾ ਕੇ ਦਿਓ ਕਿ ਅਗਰ ਕੱਲ੍ਹ ਨੂੰ ਤੁਸੀਂ ਮੁੱਕਰੇ, ਅਸੀਂ ਤੁਹਾਡੇ 'ਤੇ ਪਰਚਾ ਦਰਜ ਕਰਾ ਸਕਦੇ।